ਦੀ ਸਭ ਤੋਂ ਵੱਡੀ ਖਬਰ ਲੈ ਕੇ ਹਾਜ਼ਰ ਹੋਏ ਹਾਂ। ਤੁਹਾਨੂੰ ਦੱਸ ਦਈਏ ਕਿ ਮਸ਼ਹੂਰ ਕਮੇਡੀਅਨ Kapil Sharma ਨੂੰ ਜਾਨੋਂ ਮਾਰਨ ਦੀ ਧਮਕੀ ਮਿਲੀ ਹੈ। ਜੀ ਹਾਂ, ਮਸ਼ਹੂਰ ਕਮੇਡੀਅਨ ਨੇ Kapil Sharma, ਜਿਨ੍ਹਾਂ ਨੂੰ ਹੁਣ ਜਾਨੋਂ ਮਾਰਨ ਦੀ ਧਮਕੀ ਮਿਲੀ ਹੈ ਔਰ ਉਹਨਾਂ ਦੇ ਨਾਲ ਤੁਹਾਨੂੰ ਦੱਸ ਦਈਏ ਕਿ ਹੋਰ ਕਈ ਮਸ਼ਹੂਰ ਅਦਾਕਾਰ ਨੇ, ਰਾਜਪਾਲ ਯਾਦਵ, ਡਾਇਰੈਕਟਰ ਰੈਮੋ ਡਿਸੂਜ਼ਾ ਔਰ ਸੁਗੰਧਾ ਮਿਸ਼ਰਾ, ਉਹ ਵੀ ਕਮੇਡੀਅਨ ਹੈ, ਐਕਟਰਸ ਹੈ ਲੜਕੀ, ਜਿਹਨੂੰ ਜਾਨੋਂ ਮਾਰਨ ਦੀ ਧਮਕੀ ਮਿਲੀ ਹੈ। ਪਾਕਿਸਤਾਨ ਦੇ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਇੱਕ E-mail ਆਈ ਹੈ ਔਰ E-mail ਦੇ ਵਿੱਚ ਜਾਨੋਂ ਮਾਰਨ ਦੀ ਧਮਕੀ ਦਿੱਤੀ ਗਈ ਹੈ। Kapil Sharma ਮਸ਼ਹੂਰ ਕਮੇਡੀਅਨ ਹੈ, ਜਿਨ੍ਹਾਂ ਦਾ ਨੈਟਫਲਿਕਸ ਤੇ ਸ਼ੋਅ ਬੜਾ ਪਸੰਦ ਕੀਤਾ ਜਾਂਦਾ ਹੈ ਔਰ ਕਿਸੇ ਜਾਣ ਪਹਿਚਾਣ ਦੇ ਮੁਹਤਾਜ ਨਹੀਂ ਹੈ Kapil Sharma. ਤਾਂ ਤੁਹਾਨੂੰ ਦੱਸ ਦਈਏ ਕਿ ਉਹਨਾਂ ਨੂੰ ਜਾਨੋਂ ਮਾਰਨ ਦੀ ਧਮਕੀ ਮਿਲੀ ਹੈ। E-mail ਦੇ ਜ਼ਰੀਏ ਉਹਨਾਂ ਨੂੰ ਧਮਕੀ ਦਿੱਤੀ ਗਈ ਹੈ। ਪਾਕਿਸਤਾਨ ਤੋਂ ਦੱਸਿਆ ਜਾ ਰਿਹਾ ਕਿ ਇਹ E-mail ਜਿਹੜੀ ਉਹ ਮਿਲੀ ਹੈ। ਮੁੰਬਈ ਦੇ ਓਸ਼ੀਵਾਰਾ ਅੰਬੋਲੀ ਦੇ ਵਿੱਚ ਮੁਕੱਦਮਾ ਜਿਹੜਾ ਆ ਉਹ ਦਰਜ ਕਰ ਦਿੱਤਾ ਗਿਆ। ਵੱਖ-ਵੱਖ ਧਾਰਾਵਾਂ ਤਹਿਤ ਇਹ ਮੁਕੱਦਮਾ ਦਰਜ ਕੀਤਾ ਗਿਆ। ਮਸ਼ਹੂਰ ਅਦਾਕਾਰਾ ਰਾਜਪਾਲ ਯਾਦਵ ਨੂੰ ਵੀ ਜਾਨੋਂ ਮਾਰਨ ਦੀ ਧਮਕੀ ਮਿਲੀ ਹੈ, ਉਹਨਾਂ ਨੂੰ ਵੀ ਧਮਕੀ ਆਈ ਹੈ ਔਰ ਇਹਨਾਂ ਦੇ ਨਾਲ ਹੀ ਡਾਇਰੈਕਟਰ ਔਰ ਮਸ਼ਹੂਰ ਕੋਰੀਓਗ੍ਰਾਫਰ ਰੈਮੋ ਡਿਸੂਜ਼ਾ, ਜਿਨ੍ਹਾਂ ਨੂੰ ਤੁਸੀਂ ਬਹੁਤ ਸਾਰੇ ਰਿਐਲਿਟੀ ਸ਼ੋਅ ਦੇ ਵਿੱਚ ਦੇਖਿਆ ਹੋਵੇਗਾ, ਸਲਮਾਨ ਖਾਨ ਦੀ ਬਕਾਇਦਾ ਮੂਵੀ ਵੀ ਉਹਨਾਂ ਦੇ ਵੱਲੋਂ ਡਾਇਰੈਕਟ ਕੀਤੀ ਗਈ ਸੀ। ਮਸ਼ਹੂਰ ਡਾਂਸਰ ਨੇ, ਕੋਰੀਓਗ੍ਰਾਫਰ ਨੇ ਔਰ ਡਾਇਰੈਕਟਰ ਨੇ ਰੈਮੋ ਡਿਸੂਜ਼ਾ, ਜਿਨ੍ਹਾਂ ਨੂੰ ਜਾਨੋਂ ਮਾਰਨ ਦੀ ਧਮਕੀ ਮਿਲੀ ਹੈ। ਔਰ ਸੁਗੰਧਾ ਮਿਸ਼ਰਾ, ਸੁਗੰਧਾ ਮਿਸ਼ਰਾ ਵੀ Kapil Sharma ਦੇ ਨਾਲ ਕੰਮ ਕਰ ਚੁੱਕੀ ਹੈ, ਕਮੇਡੀਅਨ ਹੈ ਲੜਕੀ, ਐਕਟਰਸ ਵੀ ਹੈ ਔਰ ਸੁਗੰਧਾ ਮਿਸ਼ਰਾ ਨੂੰ ਵੀ ਜਾਨੋਂ ਮਾਰਨ ਦੀ ਧਮਕੀ ਮਿਲੀ ਹੈ। ਔਰ ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਹੈ ਕਿ ਮਸ਼ਹੂਰ ਕਮੇਡੀਅਨ Kapil Sharma ਨੂੰ ਜਾਨੋਂ ਮਾਰਨ ਦੀ ਧਮਕੀ ਮਿਲੀ ਹੈ। ਤਾਂ ਲਗਾਤਾਰ ਅਜਿਹੀਆਂ ਖਬਰਾਂ ਵਧਦੀਆਂ ਜਾ ਰਹੀਆਂ ਨੇ, ਚਾਹੇ ਉਹ ਬਾਲੀਵੁੱਡ ਦੇ ਸਿਤਾਰਿਆਂ ਤੇ ਅਟੈਕ ਹੋਵੇ ਜਾਂ ਫਿਰ ਧਮਕੀ ਮਿਲਣ ਦਾ ਸਿਲਸਿਲਾ ਲਗਾਤਾਰ ਜਾਰੀ ਹੋਵੇ। ਤਾਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਸਲਮਾਨ ਖਾਨ ਨੂੰ ਲਗਾਤਾਰ ਧਮਕੀਆਂ ਮਿਲ ਰਹੀਆਂ ਸੀਗੀਆਂ ਜਾਨੋਂ ਮਾਰਨ ਦੀਆਂ। ਉਸ ਤੋਂ ਬਾਅਦ ਸੈਫ ਅਲੀ ਖਾਨ ਤੇ ਅਟੈਕ ਹੋ ਜਾਂਦਾ ਹੈ ਘਰ ਦੇ ਵਿੱਚ ਹੀ, ਤੇ ਉਸ ਤੋਂ ਬਾਅਦ ਹੁਣ ਮਸ਼ਹੂਰ ਕਮੇਡੀਅਨ Kapil Sharma ਨੂੰ ਜਾਨੋਂ ਮਾਰਨ ਦੀ ਧਮਕੀ ਮਿਲੀ ਹੈ। E-mail ਦੇ ਜ਼ਰੀਏ ਧਮਕੀ ਜਿਹੜੀ ਉਹਨਾਂ ਨੂੰ ਦਿੱਤੀ ਗਈ ਹੈ ਔਰ ਦੱਸਿਆ ਜਾ ਰਿਹਾ ਕਿ ਪਾਕਿਸਤਾਨ ਤੋਂ ਇਹ E-mail ਆਈ ਹੈ ਔਰ E-mail ਦੇ ਵਿੱਚ Kapil Sharma ਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ ਗਈ ਹੈ। ਹਾਲਾਂਕਿ ਲਗਾਤਾਰ ਹੁਣ ਪੁਲਿਸ ਜਿਹੜੀ ਹੈ ਇਸ ਬਾਬਤ ਕੰਮ ਕਰ ਰਹੀ ਹੈ, ਪੁਲਿਸ ਪੱਬਾਂ ਭਾਰ ਹੋ ਚੁੱਕੀ ਹੈ ਕਿਉਂਕਿ ਲਗਾਤਾਰ ਬਹੁਤ ਸਾਰੀਆਂ ਘਟਨਾਵਾਂ ਵਾਪਰ ਰਹੀਆਂ ਨੇ ਜਿਹੜੀਆਂ ਕਿ ਪੁਲਿਸ ਦੇ ਉੱਪਰ ਬਾਰ-ਬਾਰ ਸ਼ੱਕ ਜਿਹੜੇ ਨੇ, ਸਵਾਲ ਜਿਹੜੇ ਖੜੇ ਹੋ ਰਹੇ ਨੇ ਕਿ ਪੁਲਿਸ ਸਪੈਸ਼ਲ ਸੈੱਲ ਜਿਹੜਾ ਹੈ ਉਹ ਕੀ ਕੰਮ ਕਰ ਰਿਹਾ ਹੈ। ਇੱਕ ਅਦਾਕਾਰ, ਇੱਕ ਫੇਮਸ ਬਾਲੀਵੁੱਡ ਐਕਟਰ ਸੈਫ ਅਲੀ ਖਾਨ, ਉਹਦੇ ਘਰ ਦੇ ਵਿੱਚ ਇੱਕ ਚੋਰ ਦਾਖਲ ਹੁੰਦਾ ਹੈ, ਸੈਫ ਅਲੀ ਖਾਨ ਤੇ ਜਾਨਲੇਵਾ ਹਮਲਾ ਕਰ ਦਿੰਦਾ ਹੈ। ਲਗਾਤਾਰ ਸਲਮਾਨ ਖਾਨ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਮਿਲ ਰਹੀਆਂ ਨੇ, ਉਹਦੇ ਘਰ ਦੇ ਉੱਪਰ ਵੀ ਫਾਇਰਿੰਗ ਹੋ ਰਹੀ ਹੈ ਤੇ ਹੁਣ ਮਸ਼ਹੂਰ ਕਮੇਡੀਅਨ, ਮੁੰਬਈ ਦੇ ਵਿੱਚ Kapil Sharma ਰਹਿੰਦੇ ਨੇ, ਮਸ਼ਹੂਰ ਕਮੇਡੀਅਨ ਨੂੰ ਇੱਕ E-mail ਦੇ ਜ਼ਰੀਏ ਹੁਣ ਜਾਨੋਂ ਮਾਰਨ ਦੀ ਧਮਕੀ ਦਿੱਤੀ ਗਈ ਹੈ, ਲਾਈਫ ਥ੍ਰੈਟਨਿੰਗ ਦਿੱਤੀ ਗਈ ਹੈ। ਔਰ ਰਾਜਪਾਲ ਯਾਦਵ ਜਿਹੜੇ ਮਸ਼ਹੂਰ ਅਦਾਕਾਰ ਨੇ, ਐਕਟਰ ਨੇ, ਉਹ ਬਾਲੀਵੁੱਡ ਦੇ ਵਿੱਚ ਬੜਾ ਨਾਮ ਹੈ ਉਹਨਾਂ ਦਾ, ਤਾਂ ਉਸ ਨੂੰ ਵੀ ਜਾਨੋਂ ਮਾਰਨ ਦੀ ਧਮਕੀ ਮਿਲੀ ਹੈ। ਡਾਇਰੈਕਟਰ, ਕੋਰੀਓਗ੍ਰਾਫਰ ਤੇ ਡਾਂਸਰ ਰੈਮੋ ਡਿਸੂਜ਼ਾ ਨੂੰ ਵੀ ਜਾਨੋਂ ਮਾਰਨ ਦੀ ਧਮਕੀ ਮਿਲੀ ਹੈ ਔਰ ਇੱਕ ਹੋਰ ਮਸ਼ਹੂਰ ਕਮੇਡੀਅਨ ਸੁਗੰਧਾ ਮਿਸ਼ਰਾ ਨੂੰ ਵੀ ਜਾਨੋਂ ਮਾਰਨ ਦੀ ਧਮਕੀ ਦੇ ਦਿੱਤੀ ਗਈ ਹੈ। ਫਿਲਹਾਲ ਮੁੱਢਲੀ ਜਾਣਕਾਰੀ ਦੇ ਵਿੱਚ ਇਹ ਪਤਾ ਲੱਗ ਪਾਇਆ ਕਿ ਪਾਕਿਸਤਾਨ ਤੋਂ E-mail ਦੇ ਜ਼ਰੀਏ ਧਮਕੀ ਮਿਲੀ ਹੈ ਔਰ ਇਹਦੇ ਪਿੱਛੇ ਕਿਹੜੇ ਨੈਕਸਸ ਦਾ ਕੰਮ ਹੈ, ਕਿਸ ਦੇ ਵੱਲੋਂ ਇਹ E-mail ਕੀਤੀ ਗਈ ਹੈ, ਸ਼ਰਾਰਤੀ ਅਨਸਰ ਸੀ ਜਾਂ ਕੋਈ ਕਿਸੇ ਦੇ ਵੱਲੋਂ ਫਿਰੌਤੀ ਮੰਗੀ ਗਈ ਹੈ ਜਾਂ ਫਿਰ ਹੋਰ ਕੋਈ ਮਾਮਲਾ, ਤਮਾਮ ਇਹਨਾਂ ਪਹਿਲੂਆਂ ਤੇ ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਪਰ ਫੈਨਸ ਜਿਹੜੇ ਨੇ, ਚਾਹਣ ਵਾਲੇ ਜਿਹੜੇ ਨੇ, ਉਹ ਕਾਫੀ ਨਾਰਾਜ਼ ਨਜ਼ਰ ਆ ਰਹੇ ਨੇ, ਕਾਫੀ ਦੁਖੀ ਨੇ ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਇਸ ਤਰੀਕੇ ਦੇ ਨਾਲ ਜਾਨੋਂ ਮਾਰਨ ਦੀ ਧਮਕੀ Kapil Sharma ਨੂੰ, ਰਾਜਪਾਲ ਯਾਦਵ ਨੂੰ, ਰੈਮੋ ਡਿਸੂਜ਼ਾ ਨੂੰ ਤੇ ਸੁਗੰਧਾ ਮਿਸ਼ਰਾ ਨੂੰ ਮਿਲੀ ਹੈ, ਤਾਂ ਕਾਫੀ ਫੈਨਸ ਜਿਹੜੇ ਉਹ ਪਰੇਸ਼ਾਨ ਨਜ਼ਰ ਆ ਰਹੇ ਨੇ। ਫਿਲਹਾਲ ਓਸ਼ੀਵਾਰਾ ਤੇ ਅੰਬੋਲਾ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਮਾਮਲਾ ਜਿਹੜਾ ਆ ਉਹ ਦਰਜ ਕਰ ਦਿੱਤਾ ਗਿਆ ਹੈ, FIR ਦਰਜ ਕਰ ਦਿੱਤੀ ਗਈ ਹੈ ਤੇ ਅੱਗੇ ਪਹਿਲੂਆਂ ਦੀ ਜਾਂਚ ਕੀਤੀ ਜਾ ਰਹੀ ਹੈ। ਮੇਲ ਕਿੱਥੋਂ ਆਈ, ਕਿਸ ਨੇ ਕੀਤੀ, ਤਮਾਮ ਇਹਨਾਂ ਚੀਜ਼ਾਂ ਦੀ ਹੁਣ ਵੱਡੇ ਪੱਧਰ ਤੇ ਜਾਂਚ ਕੀਤੀ ਜਾ ਰਹੀ ਹੈ।